ਸਭ ਤੋਂ ਪਹਿਲਾਂ ਤੁਹਾਡੇ ਚੈਨਲ ਵੇਖ ਰਹੇ ਸਾਰੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਅੱਜ ਕਲੀਆਂ ਦਾ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਸਾਹਿਬ, ਉਹਨਾਂ ਦੀ ਚੌਦ੍ਹਵੀਂ ਬਰਸੀ ਜਿਹੜੀ ਮਨਾਈ ਜਾ ਰਹੀ ਹੈ ਤੇ ਸੁਖਮਨੀ ਸਾਹਿਬ ਦਾ ਪਾਠ ਵੀ ਹੋਇਆ, ਕੀਰਤਨ ਵੀ ਹੋਇਆ ਤੇ ਪੰਜਾਬ ਦੇ ਬਹੁਤ ਸਾਰੇ ਫਨਕਾਰ ਵੀ ਆਏ ਤੇ ਹੋਰ ਵੀ ਪੋਲੀਟੀਕਲ ਲੋਕ ਅ, ਔਰ ਰਾਈਟਰ ਲੋਕ, ਬਹੁਤ ਸਾਰੇ ਅ, ਲੋਕ ਜਿਹੜੇ ਇੱਥੇ ਪਹੁੰਚੇ ਅੱਜ ਤੇ ਬਹੁਤ ਚੰਗਾ ਲੱਗਿਆ। ਤੇ ਕਲੀਆਂ ਦੇ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਸਾਹਿਬ ਅਮਰ ਆਵਾਜ਼ ਦੇ ਮਾਲਕ ਹੋਏ ਆ। ਉਹ ਸਾਰੀ ਅ, ਲਾ ਕਿਆਮਤ ਤੱਕ ਉਹਨਾਂ ਦਾ ਨਾਮ ਜਿਹੜਾ ਉਹ ਰਹਿੰਦੀ ਦੁਨੀਆ ਤੱਕ ਗੂੰਜਦਾ ਰਹਿਣਾ। ਤੇ ਸਾਡੀ ਅਰਦਾਸ ਹੈ, ਦੁਆ ਹੈ, ਗੁਜ਼ਾਰਿਸ਼ ਹੈ ਉਸ ਸੱਚੇ ਸੁੱਚੇ ਪਰਮਾਤਮਾ ਦੇ ਚਰਨਾਂ 'ਚ ਕਿ ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਮਾਣਕ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਜੁੱਧਵੀਰ ਮਾਣਕ ਚੜ੍ਹਦੀ ਕਲਾ ਵਿੱਚ ਸਾਰਿਆਂ ਦੀ ਸੇਵਾ ਕਰੇ।
ਜਿੰਨੇ ਵੀ ਲੀਜੈਂਡ ਸੰਸਾਰ ਛੱਡ ਕੇ ਚਲੇ ਗਏ ਨੇ, ਕੀ ਲੱਗਦਾ ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਸਿੰਗਰਸ ਨੇ ਜਾਂ ਪੰਜਾਬੀ ਅ, ਸਾਹਿਤ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨਾਲ ਕੀ ਕਰਨਾ ਚਾਹੀਦਾ ਉਹਨਾਂ ਵਾਸਤੇ?
ਹਾਂਜੀ।
ਜਿਹੜੇ ਲੋਕ ਜੁੜੇ ਹੋਏ ਸਾਹਿਤ ਨਾਲ ਜੁੜੇ ਹੋਏ ਨੇ ਲੋਕ ਜਾਂ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਲੀਜੈਂਡਸ?
ਦੇਖੋ, ਸਰਕਾਰ ਜੇ ਚਾਹਵੇ ਤਾਂ ਬਹੁਤ ਕੁਝ ਕਰ ਸਕਦੀ ਹੈ। ਅ, ਸਰਕਾਰਾਂ ਨੂੰ ਵੀ ਚਾਹੀਦਾ ਕਿ ਜਿਹੜੇ ਇਨਸਾਨ ਨੇ, ਚਾਹੇ ਉਹ ਲਿਖਾਰੀ ਹੈ, ਚਾਹੇ ਉਹ ਅ, ਗਾਇਕ ਆ, ਚਾਹੇ ਉਹ ਕੋਈ ਮਿਊਜ਼ਿਕ ਡਾਇਰੈਕਟਰ ਆ, ਚਾਹੇ ਕੋਈ ਫਿਲਮ ਦਾ ਡਾਇਰੈਕਟਰ ਆ, ਚਾਹੇ ਕੋਈ ਫਿਲਮ ਦਾ ਅਦਾਕਾਰ ਆ, ਜਿਹਨੇ ਸਮਾਜ ਨੂੰ ਕੁਛ ਚੰਗੀ ਸੇਧ ਅਤੇ ਚੰਗਾ ਕੁਛ ਦਿੱਤਾ ਹੋਵੇ, ਅਤੇ ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਉਹਨਾਂ ਨੂੰ ਅ, ਉਹਨਾਂ ਦੀ ਜਿਹੜੀ ਯਾਦ ਹੈ ਅੱਛੇ ਤਰੀਕੇ ਨਾਲ ਮਨਾਈ ਜਾਣੀ ਚਾਹੀਦੀ ਹੈ।
ਸਰ, ਕਿਤੇ ਨੂੰ ਇਹ ਵੀ ਲੱਗਦਾ ਵੀ ਜੇ ਕੋਈ ਗਰੀਬ ਹੋ ਰਹਿ ਜਾਂਦਾ ਵਾ ਜਾਂ ਆਰਥਿਕ ਪੱ- ਪੱਖੋਂ ਇੰਨਾ ਮਜ਼ਬੂਤ ਨਹੀਂ ਹੁੰਦਾ, ਤਾਂ ਉਹਨੂੰ ਮਤਲਬ ਬਾਂਹ ਫੜਨ ਵਾਲੇ ਘੱਟ ਹੋ ਜਾਂਦੇ ਨੇ।
ਹੂੰ ਹੂੰ
ਕੋਈ ਵਿਸ਼ੇਸ਼ ਤੌਰ 'ਤੇ ਸੰਦੇਸ਼?
ਦੇਖੋ, ਇਹ ਤਾਂ ਸ਼ੁਰੂ ਤੋਂ ਹੀ ਰਿਹਾ, ਇਹ ਅੱਜ ਦੀ ਗੱਲ ਨਹੀਂ ਹੈ, ਇਹ ਤਾਂ ਸ਼ੁਰੂ ਤੋਂ ਹੀ ਰਿਹਾ ਕਿ ਚੜ੍ਹਦੇ ਸੂਰਜ ਨੂੰ ਸਲਾਮ ਹੁੰਦੀ ਹੈ ਅਤੇ ਇਹ ਕੋਈ ਨਵੀਂ ਗੱਲ ਨਹੀਂ ਹੈ। ਅਤੇ ਇਸ ਕਰਕੇ ਬਹੁਤ ਸਾਰੇ ਅਲੋਪ ਹੋ ਜਾਂਦੇ ਹੈ। ਜਿਹੜੇ ਇੱਕ ਚੰਗਾ ਸੁਰ ਹੈ, ਚੰਗਾ ਸੁਰੀਲੇ ਫਨਕਾਰ ਹੁੰਦੇ ਆ, ਲੇਕਿਨ ਉਹਨਾਂ ਨੂੰ ਅ, ਮੁਕਾਮ ਨਹੀਂ ਉਹ ਮਿਲ ਸਕਦਾ ਕਿਉਂਕਿ ਉਹ ਗਰੀਬ ਹੁੰਦੇ ਆ। ਅਤੇ ਗਰੀਬੀ ਜਿਹੜੀ ਹੈ ਬੜੀ ਅ, ਮੈਂ ਕਹਿ ਸਕਦਾ ਕਿ ਇਹੋ ਜਿਹੀ ਇੱਕ ਅ, ਕੋਹੜ ਹੈ ਜ਼ਿੰਦਗੀ ਦਾ ਤਾਂ ਜਿਹੜੀ ਪਰਮਾਤਮਾ, ਮੈਂ ਕਹਿੰਦਾ, ਕਿਸੇ ਨੂੰ ਵੀ ਗਰੀਬੀ ਨਾ ਦੇਵੇ।
ਹਾਂ, ਜੇ ਆਪਾਂ ਲਾਸਟ ਸ਼ਬਦ ਕਹੀਏ ਵੀ ਜਿਹੜੇ ਅ, ਅੱਜ ਕੱਲ੍ਹ ਸਿੱਖ ਰਹੇ ਨੇ, ਲੱਗਦਾ ਜਿਹੜਾ ਸ਼ੁਰੂ ਤੋਂ ਪਰੰਪਰਾ ਚੱਲੀ ਆ ਰਹੀ ਹੈ ਇਸ ਗਾਇਨ ਦੀ, ਅੱਜ ਕੱਲ੍ਹ ਗਾਇਨ ਦੇ ਤਰੀਕੇ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਚੇਂਜ ਦੇਖਦੇ ਹੋ?
ਹੂੰ। ਇਹ ਜਿ- ਜਿਉਂ ਤੋਂ ਸੰਗੀਤ ਜਗਤ ਜਿਹੜਾ ਸ਼ੁਰੂ ਹੋਇਆ, ਤਿਉਂ ਤਿਉਂ ਤੋਂ ਕੁਛ ਕੁਛ ਅਰਸੇ ਬਾਅਦ ਜਿਹੜਾ ਚੇਂਜਿੰਗ ਆਉਂਦੀਆਂ ਰਹੀਆਂ ਅਤੇ ਆਉਂਦੀਆਂ ਵੀ ਰਹਿਣਗੀਆਂ। ਕੁਛ ਸਮਾਂ ਹੁੰਦਾ ਸੀ ਉਹ ਅ, ਚਾਂਦੀ ਰਾਮ ਚਾਂਦੀ ਜੀ, ਉਸਤਾਦ ਯਮਲਾ ਜੱਟ ਜੀ, ਉਹਨਾਂ ਦੇ ਗਾਣੇ ਗੂੰਜਦੇ ਹੁੰਦੇ ਸੀ, ਵੱਜਦੇ ਹੁੰਦੇ ਸੀ। ਫਿਰ ਜੋ ਯੁੱਗ ਚੇਂਜ ਹੋਇਆ, ਡਿਊਟ ਗਾਣੇ ਆ ਗਏ। ਫਿਰ ਯੁੱਗ ਚੇਂਜ ਹੋਇਆ ਅਤੇ ਕਲੀਆਂ ਦੇ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਸਾਹਿਬ ਨੇ ਇੱਕ ਵੱਖਰੀ ਲੀਹ ਪਾਤੀ। ਫਿਰ ਇਸੇ ਤਰੀਕੇ ਨਾਲ ਅੱਗੋਂ ਵੀ ਫਰਦਰ ਬਦਲਦਾ ਗਿਆ, ਸੁਰਿੰਦਰ ਸ਼ਿੰਦਾ ਜੀ ਆਏ, ਫਿਰ ਉਸ ਤੋਂ ਬਾਅਦ ਹੰਸ ਰਾਜ ਜੀ ਹੰਸ, ਪਰ ਸਰਦੂਲ ਸਿਕੰਦਰ ਜੀ, ਉਹਨਾਂ ਨੇ ਗਾਇਕੀ ਦਾ ਨਵਾਂ ਹੀ ਮੋੜ ਦੇ ਦਿੱਤਾ। ਅਤੇ ਇਹ ਇਹ ਤਾਂ ਇੱਦਾਂ ਹੀ ਚੱਲਦਾ ਰਹਿਣਾ, ਚੇਂਜਿੰਗ ਤਾਂ ਚੱਲਦੀ ਰਹਿਣੀ ਹੈ। ਲੇਕਿਨ ਚੇਂਜਿੰਗ ਦੇ ਵਿੱਚ ਇੱਕ ਜ਼ਰੂਰ ਹੈ ਕਿ ਕਲਾਕਾਰ ਜਿਹੜੇ ਆ ਅਸਲਾ ਪ੍ਰਮੋਟ ਕਰਦੇ ਆ, ਗੈਂਗਸਟਰਾਂ ਨੂੰ ਪ੍ਰਮੋਟ ਕਰਦੇ ਆ, ਉਹ ਤੋਂ ਕੁਤਾਹੀ ਕਰਿਆ ਕਰਨ, ਉਹ ਨਾ ਕਦੇ ਵੀ ਗਲਤੀ ਕਰਨ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਗੈਂਗਸਟਰ ਨਾ ਬਣ ਸਕੇ ਅਤੇ ਕੋਈ ਨਸ਼ਿਆਂ ਵੱਲ ਨਾ ਤੁਰ ਸਕੇ। ਅਤੇ
ਅ, ਪਿੰਡ ਜਲਾਲ ਦੀ ਗੱਲ ਕਰੀਏ, ਇੱਕ ਅ, ਕ- ਕਬਰ ਬਣੀ ਹੋਈ ਹੈ ਅ, ਆਪਾਂ ਕੁਲਦੀਪ ਮਾਣਕ ਜੀ ਦੀ, ਉਹਦੀ ਤਕਰੀਬਨ ਦਸ਼ਾ ਦੇਖਣ ਤੋਂ ਬਾਅਦ, ਹਾਲਾਂਕਿ ਅ, ਜੋ ਆਪਾਂ ਧਾਰਮਿਕ ਤੌਰ 'ਤੇ ਦੇਖੀਏ ਤਾਂ ਪੱਕੀ ਨਹੀਂ ਕੀਤੀ ਜਾ ਸਕਦੀ, ਪਰ ਤੁਸੀਂ ਮੰਨਦੇ ਹੋ ਕਿ ਪਿੰਡ ਜਲਾਲ ਦੇ ਵਿੱਚ ਵੀ ਕੁਛ ਨਾ ਕੁਛ ਬਣਨਾ ਚਾਹੀਦਾ?
ਜੀ। ਜੀ। ਗੱਲ ਇਹ ਆ ਵੀ ਅਗਰ ਉਹ ਜਲਾਲ ਪਿੰਡ ਵਾਲੇ ਜਿਹੜੇ ਆ ਸਾਥ ਦੇਣ ਅਤੇ ਜੇ ਉਹਨਾਂ ਨੂੰ ਇਹ ਹੋਵੇ ਵੀ ਸਾਡੇ ਪਿੰਡ ਦਾ ਨਾਮ ਪੂਰੀ ਦੁਨੀਆ 'ਚ ਰੌਸ਼ਨ ਕੀਤਾ, ਜਾਂ ਉਹ ਇਹ ਕਹਿਣ ਵੀ ਸਾਡੇ ਪਿੰਡ 'ਚੋਂ ਉੱਠ ਕੇ ਇੱਕ ਇਨਸਾਨ ਨੇ ਇੱਕ ਵੱਡਾ ਨਾਮ ਜਿਹੜਾ ਪੈਦਾ ਕੀਤਾ, ਅਤੇ ਵੈਸੇ ਉਹਨਾਂ ਦਾ ਫਰਜ਼ ਬਣਦਾ ਵੀ ਉਹ ਉਹ ਚਾਹੁਣ ਅਤੇ ਵੀ ਕੋਈ ਗੱਲ ਹੀ ਨਹੀਂ, ਤੁਸੀਂ ਜੋ ਵੀ ਕਰਨਾ ਚਾਹੁੰਦੇ ਕਰ ਸਕਦੇ ਆ। ਲੇਕਿਨ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਅਸੂਲਨ ਤੌਰ 'ਤੇ ਜਿਹੜੀ ਕਬਰ ਆ ਉਹ ਪੱਕੀ ਨਹੀਂ ਕੀਤੀ ਜਾ ਸਕਦੀ। ਲੇਕਿਨ ਜੇ ਉਹ ਚਾਹੁਣ ਤਾਂ ਇਹ ਉਹਦੀ ਵੀ ਇੱਕ ਇੱਕ ਪਰੰਪਰਾ ਹੋਰ ਵੀ ਹੈ ਸਾਡੇ ਈਮਾਨ ਦੇ ਵਿੱਚ, ਦੀਨ ਵਾਲੇ ਲੋਕਾਂ ਦੇ ਵਿੱਚ, ਇਲਮ ਵਾਲੇ ਲੋਕਾਂ ਦੇ ਵਿੱਚ, ਕਿ ਸਾਈਡਾਂ ਜਿਹੜੀਆਂ ਪੱਕੀਆਂ ਕੀਤੀਆਂ ਜਾ ਸਕਦੀਆਂ, ਸੈਂਟਰ ਤੋਂ ਕਬਰ ਕੱਚੀ ਰਹਿ ਸਕਦੀ ਹੈ, ਅਤੇ ਉਹ ਵੀ ਇੱਕ ਹੈ ਤਰੀਕਾ। ਲੇਕਿਨ ਇਹ ਹੈ ਕਿ ਸਾਡੇ ਪਿਆਰ ਕਰਨ ਵਾਲੇ ਲੋਕ ਚਾਹੀਦੇ ਆ। ਅਗਰ ਜੇ ਪਿਆਰ ਹੀ ਨਹੀਂ ਕਰਦੇ ਤਾਂ ਉਹ ਕਦੇ ਵੀ ਚਾਹੁਣਗੇ ਨਹੀਂ ਵੀ ਸਾਡੇ ਪਿੰਡ ਕਬਰ ਕਬਰਸਤਾਨ ਬਣੇ।
ਨਹੀਂ, ਕਿਤੇ ਨਾ ਕਿਤੇ ਪਰਿਵਾਰਕ ਇੱਛਾ ਹੈਗੀ ਆ ਕਿ ਪੱਕੀ ਕੀਤੀ ਜਾਵੇ ਜਾਂ ਜਲਾਲ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਬਣਾਈ ਜਾਵੇ?
ਦੇਖੋ, ਕਿਹੜੇ ਪਰਿਵਾਰ ਦੀ ਨਹੀਂ ਇੱਛਾ ਹੁੰਦੀ ਵੀ ਜਿੱਥੇ ਦਫਨ ਕਫਨ ਹੋਇਆ ਹੋਵੇ ਉੱਥੇ ਕੋਈ ਉਹਨਾਂ ਦੀ ਯਾਦ ਦੇ ਵਿੱਚ ਕੋਈ ਪੱਥਰ ਲੱਗੇ, ਉਹਨਾਂ ਦੀ ਯਾਦ ਵਿੱਚ ਕੋਈ ਕਬਰ ਬਣੇ, ਉਹਨਾਂ ਦੀ ਯਾਦ 'ਚ ਕੋਈ ਕੁਛ ਨਾ ਕੁਛ ਇਮਾਰਤ ਬਣ ਸਕੇ।
ਸਟੇਡੀਅਮ, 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 ਸਟੇਡੀਅਮ ਬਣ ਜਾਵੇ।
ਕੌਣ ਨਹੀਂ ਚਾਹੁੰਦਾ? ਹਾਂਜੀ, ਉਹ ਤਾਂ ਚਲੋ ਵੱਖਰੀ ਗੱਲ ਹੈ।
ਅ, ਜੇ ਆਪਾਂ ਗੱਲ ਕਰੀਏ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਸਿੰਗਰ ਨੇ, ਚਾਹੇ ਦਿਲਜੀਤ ਦੋਸਾਂਝ ਤੱਕ ਹੋਣ ਜਾਂ ਵਧੀਆ ਬਾਦਸ਼ਾਹ ਹੋ ਗਿਆ, ਗੁਰੂ ਰੰਧਾਵਾ, ਜਿਹੜੇ ਵੱਡੇ ਵੱਡੇ ਨਾਮ ਨੇ, ਕੀ ਲੱਗਦਾ ਉਹਨਾਂ ਦੇ ਨਾਲ ਇਹੋ ਜਿਹੇ ਲੋਕਾਂ ਦਾ ਇੱਕ ਸੰਸਥਾ ਬਣੇ ਤਾਂ ਕਿ ਜਿਹੜੇ ਆਰਥਿਕ ਤੌਰ 'ਤੇ ਕਮਜ਼ੋਰ ਨੇ ਉਹਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਜਾਵੇ?
ਦੇਖੋ, ਗੱਲ ਇਹ ਹੈ ਕਿ ਪਹਿਲੀ ਤਾਂ ਗੱਲ ਇਹ ਆ ਵੀ ਵੱਡਾ ਬਣ ਜਾਣਾ, ਵੱਡਾ ਇੱਕ ਪੈਸੇ ਵੱਲੋਂ ਬੰਦਾ ਵੱਡਾ ਬਣ ਸਕਦਾ, ਗਾਣੇ ਪੱਖੋਂ ਨਹੀਂ ਵੱਡਾ ਕੋਈ ਬਣ ਸਕਦਾ। ਗਾਣਾ ਤਾਂ ਤੋਬਾ ਕਰਾ ਦਿੰਦਾ, ਸੰਗੀਤ ਇਹੋ ਜਿਹੀ ਚੀਜ਼ ਹੈ। ਇੱਥੇ ਤਾਂ ਬਹੁਤ ਵੱਡੇ ਵੱਡੇ ਜਿਹੜੇ ਉਸਤਾਦ ਲੋਕ ਆਏ ਆ, ਉਹ ਉਹਨਾਂ ਨੇ ਤੋਬਾ ਕਰ ਲਈ। ਅਤੇ ਦਿਲਜੀਤ ਦੋਸਾਂਝ ਹੁਣੀ ਅੱਜ ਦੇ ਯੁੱਗ ਦੇ ਜਿਹੜੇ ਆ ਗਵੱਈਏ ਆ, ਉਹ ਫੋਕ ਸਿੰਗਰ ਹੈ, ਨਾ ਕਿ ਉਹ ਕਲਾਸੀਕਲ ਦੇ ਸਿੰਗਰ ਹੈ। ਨਾ ਸੰਗੀਤ ਪੱਖੋਂ ਉਹਨਾਂ ਦੀ ਗੱਲ ਨਹੀਂ ਮੈਂ ਕਰ ਸਕਦਾ ਵੀ ਬਹੁਤ ਵੱਡੇ ਆ। ਹਾਂ, ਉਹਨਾਂ ਦਾ ਨਾਮ ਬਹੁਤ ਵੱਡਾ ਰੌਸ਼ਨ ਹੋਇਆ, ਬਹੁਤ ਮਾਲਕ ਨੇ ਕਿਰਪਾ ਕੀਤੀ ਹੈ, ਧਨ ਦੌਲਤ ਉਹਨਾਂ ਨੂੰ ਜ਼ਿਆਦਾ ਮਿਲਿਆ ਔਰ ਐਕਟਰ ਬਣ ਕੇ ਉਹਨਾਂ ਨੇ ਚੰਗੀ ਖੂਬ ਸੇਵਾ ਕੀਤੀ ਹੈ। ਅਤੇ ਇਸੇ ਤਰੀਕੇ ਨਾਲ ਜਿਹੜਾ ਜਿਹੜਾ ਵੀ ਕਰਦਾ ਆ, ਦਿਲਜੀਤ ਦੋਸਾਂਝ ਇਕੱਲੇ ਨਹੀਂ ਹੈ, ਹੋਰ ਵੀ ਭਾਵੇਂ ਗਿੱਪੀ ਗਰੇਵਾਲ ਹੈ, ਭਾਵੇਂ ਉਹ ਉਹ ਕੀ ਗੁਰੂ ਰੰਧਾਵਾ ਮੁੰਡਾ ਹੈ, ਜਾਂ ਹੋਰ ਵੀ ਬਹੁਤ ਸਾਰੇ ਹੈਗੇ ਆ ਜਿਹੜੇ। ਸੰਗੀਤ ਇੱਕ ਬਹੁਤ ਹੋਰ ਚੀਜ਼ ਹੈ, ਗਾਣਾ ਇੱਕ ਬਹੁਤ ਵੱਡਾ ਹੋਣਾ ਹੋਰ ਚੀਜ਼ ਹੈ, ਲੇਕਿਨ ਅਮੀਰ ਬਣ ਜਾਣਾ ਇੱਕ ਹੋਰ ਚੀਜ਼ ਹੈ। ਇਹ ਦੋ ਚੀਜ਼ਾਂ ਵੱਖਰੀਆਂ ਵੱਖਰੀਆਂ।
ਸਰ ਸਰ, ਇੱਕ ਜਿਵੇਂ ਚਮਕੀਲਾ ਦੇ ਨਾਮ 'ਤੇ ਬਾਲੀਵੁੱਡ ਨੇ ਸਟੋਰੀ ਬਣਾਈ ਸੀਗੀ, ਫਿਲਮ ਬਣਾਈ ਸੀ, ਕੀ ਲੱਗਦਾ ਕਿ ਜਿਹੜੇ ਆਪਣੇ ਮਾਣਕ ਸਾਹਿਬ ਨੇ ਇਹਨਾਂ 'ਤੇ ਵੀ ਬਣਨੀ ਚਾਹੀਦੀ ਹੈ?
ਬਿਲਕੁਲ ਬਣਨੀ ਚਾਹੀਦੀ ਹੈ, ਕਿਉਂਕਿ ਮਾਣਕ ਸਾਹਿਬ ਤਾਂ ਇੱਕ ਕਈ ਯੁੱਗਾਂ ਤੱਕ ਉਹਨਾਂ ਨੇ ਗਾਣਾ ਵੀ ਗਾਇਆ ਅਤੇ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਵੀ ਰਹਿਣਾ ਆ। ਅਤੇ ਜੇ ਸਾਡੇ ਸਵਰਗੀਆ ਅਮਰ ਸਿੰਘ ਚਮਕੀਲਾ ਸਾਹਿਬ, ਉਹਨਾਂ ਦੀ ਫਿਲਮ ਬਣ ਸਕਦੀ ਹੈ ਅਤੇ ਮਾਣਕ ਸਾਹਿਬ ਦੀ ਫਿਲਮ ਬਣਨੀ ਚਾਹੀਦੀ ਹੈ। ਪਿੱਛੇ ਜਿਹੇ ਮੈਂ ਸੁਣਿਆ ਸੀ ਵੀ ਫਿਲਮ ਬਣ ਰਹੀ ਹੈ ਅਤੇ ਸ਼ਾਇਦ ਜਲਦੀ ਬਣ ਸਕਦੀ ਹੈ।
ਧੰਨਵਾਦ।